ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਿਛਲੇ ਕੁਝ ਵੀਡੀਓਜ਼ ਦੇ ਵਿੱਚ ਦੇਖਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਰਾਏ ਕੱਲੇ ਦੇ ਪਿੰਡ ਜਾਂਦੇ ਆ ਤੇ ਉਦੋਂ ਰਸਤੇ ਦੇ ਵਿੱਚ ਨਾ ਨੂਰਾ ਮਾਹੀ ਉਹਨਾਂ ਨੂੰ ਦੇਖ ਲੈਂਦਾ ਵਾ ਐਂਡ ਉਹ ਨਾ ਵਾਰਤਾਲਾਪ ਹੁੰਦੀ ਦੇਖਦੇ, ਕਈ ਚੀਜ਼ਾਂ ਦੇਖਦਾ ਤੇ ਉਹ ਸਾਰਾ ਕੁਝ ਵੇਖਣ ਤੋਂ ਬਾਅਦ ਆਪਣੇ ਮਾਲਕ ਦੇ ਕੋਲ ਜਾਂਦਾ ਆ ਤੇ ਉਹ ਕਹਿੰਦਾ ਵਾ ਕਿ ਅੱਜ ਮੈਂ ਇੱਕ ਬੜਾ ਅਨੋਖਾ ਇਨਸਾਨ ਦੇਖਿਆ। ਤੇ ਉਹ ਕੁਝ ਗੱਲਾਂ ਦੱਸਦਾ ਆ ਤੇ ਰਾਏ ਕੱਲਾ ਜਿਸ ਤਰੀਕੇ ਨਾਲ ਉਹਨੂੰ ਕੁਐਸਚਨਸ ਐਂਡ ਆਨਸਰਸ ਦੇ ਦੋਵਾਂ ਦੇ ਆਪਸ ਦੇ ਵਿੱਚ ਜਿਹੜੀ ਵੀ ਵਾਰਤਾਲਾਪ ਹੁੰਦੀ ਆ, ਉਹ ਬੜੀ ਸੋਹਣੀ ਕਵਿਤਾ ਦੇ ਵਿੱਚ ਇੱਕ ਕਵੀ ਨੇ ਲਿਖੀ ਆ। ਮੈਂ ਕੋਸ਼ਿਸ਼ ਕਰੂੰਗੀ, ਮੈਨੂੰ ਇਜਾਜ਼ਤ ਦਿਓ ਜੀ। ਮਾਹੀ ਰਾਏ ਨੂੰ ਫੁਰਮਾਵੇ, ਮੈਥੋਂ ਸਿਫਤ ਕਰੀ ਨਾ ਜਾਵੇ। ਜੋ ਵੀ ਉਸ ਦੇ ਦਰਸ਼ਨ ਪਾਵੇ, ਮਨ ਦੀ ਤ੍ਰਿਖਾ ਮਿਟਾਂਦਾ ਏ। ਮਾਨਸ ਰੂਪ ਚ ਖੁਦ ਖੁਦਾ ਨੂੰ ਵੇਖਿਆ ਮੈਂ, ਵੇਖਿਆ ਮੈਂ, ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ। ਕੈਸਾ ਹੈ ਮਾਹੀ ਦਾ ਮੁਖੜਾ, ਦਰਸ਼ਨ ਕਰਕੇ ਟੁੱਟਦਾ ਦੁੱਖੜਾ। ਦੇ ਸੁਗੰਧਾਂ ਚੰਦਨ ਮੁਖੜਾ, ਰਸਨੀ ਅੰਮ੍ਰਿਤ ਚੋ ਸਕਦਾ ਹੈ। ਕਲਗ਼ੀਧਰ ਦਸ਼ਮੇਸ਼ ਸਤਿਗੁਰੂ ਨੰਦਪੁਰੀਆ, ਨੰਦਪੁਰੀਆ, ਰੂਪ ਇਲਾਹੀ ਉਹੀ ਹੋ ਸਕਦਾ ਹੈ। ਉਸ ਦੀ ਤਾਮ ਨਾ ਝੱਲੀ ਜਾਵੇ, ਜਦ ਵੀ ਨਦਰੇ ਰਹਿਮਤ ਪਾਵੇ। ਤੱਕ ਕੇ ਮਨ ਨੂੰ ਸ਼ਾਂਤੀ ਆਵੇ, ਰਸਨਾ ਚੋਂ ਕੁਝ ਗਾਂਦਾ ਏ। ਮਾਨਸ ਰੂਪ ਚ ਖੁਦ ਖੁਦਾ ਨੂੰ ਵੇਖਿਆ ਮੈਂ, ਵੇਖਿਆ ਮੈਂ, ਦਰਸ਼ਨ ਕਰਕੇ ਸਿਰ ਝੁਕ ਜਾਂਦਾ ਹੈ। ਕੈਸਾ ਪਹਿਨਿਆ ਹੈ ਤਨ ਜਾਮਾ, ਰੱਬੀ ਨੂਰ ਖੁਦਾ ਸਿਆਣਾ। ਉਸ ਨੂੰ ਜੱਗ ਕਰੇ ਪ੍ਰਣਾਮਾ, ਉਹ ਹਰ ਮਨ ਨੂੰ ਮੋਹ ਸਕਦਾ ਹੈ। ਕਲਗ਼ੀਧਰ ਦਸ਼ਮੇਸ਼ ਸਤਿਗੁਰੂ ਨੰਦਪੁਰੀਆ, ਨੰਦਪੁਰੀਆ, ਰੂਪ ਇਲਾਹੀ ਉਹੀ ਹੋ ਸਕਦਾ ਹੈ। ਔਂਸਰ ਚੋਟੀ ਦਾ ਦੁੱਧ ਚੋਇਆ, ਔਂਸਰ ਚੋਟੀ ਦਾ ਦੁੱਧ ਚੋਇਆ, ਲੋਟਾ ਛੇਕਾਂ ਨਾਲ ਪਰੋਇਆ। ਉਸ ਚੋਂ ਇੱਕ ਬੂੰਦ ਨਹੀਂ, ਉਸ ਚੋਂ ਇੱਕ ਬੂੰਦ ਨਹੀਂ ਚੋਇਆ, ਐਸੇ ਕਰਮ ਕਮਾਂਦਾ ਏ। ਮਾਨਸ ਰੂਪ ਚ ਖੁਦ ਖੁਦਾ ਨੂੰ ਵੇਖਿਆ ਮੈਂ, ਵੇਖਿਆ ਮੈਂ, ਦਰਸ਼ਨ ਕਰਕੇ ਸਿਰ ਝੁਕ ਜਾਂਦਾ ਏ। ਹੈ ਅਸਵਾਰ ਕੇ ਪੈਦਲ ਆਇਆ, ਉਸਨੇ ਹੱਥ ਤੇ ਬਾਜ ਟਿਕਾਇਆ।
ਹੈ ਅਸਵਾਰ ਕੇ ਪੈਦਲ ਆਇਆ, ਉਸਨੇ ਹੱਥ ਤੇ ਬਾਜ ਟਿਕਾਇਆ। ਢਾਲਾ ਤੇਗਾ ਗਲ ਵਿੱਚ ਪਾਇਆ, ਉਹ ਭੱਥੇ ਤੀਰ ਪਰੋ ਸਕਦਾ। ਕਲਗ਼ੀਧਰ ਦਸ਼ਮੇਸ਼ ਸਤਿਗੁਰੂ ਨੰਦਪੁਰੀਆ, ਨੰਦਪੁਰੀਆ, ਰੂਪ ਇਲਾਹੀ ਉਹੀ ਹੋ ਸਕਦਾ। ਸ਼ਾਹ ਜੀ ਉਸ ਦੇ ਕਰਤੱਬ ਨਿਆਰੇ, ਪਰ ਮੈਂ ਵੇਖ ਨਹੀਂ ਸਕਿਆ ਸਾਰੇ। ਦਰਸ਼ਨ ਤਾਂ ਕੇ ਜਿਸ ਬਲਿਹਾਰੇ ਰਹਿੰਦਾ ਸ਼ੁਕਰ ਮਨਾਂਦਾ ਏ। ਮਾਨਸ ਰੂਪ ਚ ਖੁਦ ਖੁਦਾ ਨੂੰ ਵੇਖਿਆ ਮੈਂ, ਵੇਖਿਆ ਮੈਂ। ਦਰਸ਼ਨ ਕਰਕੇ ਸਿਰ ਝੁਕ ਜਾਂਦਾ ਏ।